ਕਿਸ ਤਰ੍ਹਾਂ ਦੇਖਦੇ ਹੋ?
ਹਾਂ, thank you so much. Negative shade ਬਿਲਕੁਲ ਹਾਈਲਾਈਟ ਹੋਇਆ ਇਸ ਫਿਲਮ ਦੇ ਵਿੱਚ। ਲਿਖਿਆ ਹੀ ਇਸ ਤਰੀਕੇ ਨਾਲ ਗਿਆ ਸੀ, ਪਵਨ ਤੇ ਪ੍ਰਭ ਨੇ ਜਿਵੇਂ ਲਿਖੀ ਸੀ ਕਹਾਣੀ, ਮਨਵਿੰਦਰ ਮੋਨਾ ਨੇ ਜਿਵੇਂ ਇਹਨੂੰ ਡਾਇਰੈਕਟ ਕੀਤਾ, ਤੇ ਉਸ ਢੰਗ ਦੇ ਨਾਲ ਜੋ ਇਸ ਫਿਲਮ ਦਾ ਰਾਵਣ ਕਹਿ ਲਓ, ਉਹ ਮੈਂ ਹੀ ਸੀਗਾ ਤੇ ਉਹ ਲੋਕਾਂ ਨੂੰ ਪਸੰਦ ਆ ਰਿਹਾ।
ਕਿੰਨਾ ਕੁ ਇੰਜੋਏ ਕਰਦੇ ਹੋ ਨੈਗੇਟਿਵ ਸ਼ੇਡ ਤੁਸੀਂ? ਹੋਰ ਵੀ ਫਿਲਮਾਂ ਆਪਾਂ ਦੇਖੀ, ਤੁਸੀਂ ਨੈਗੇਟਿਵ ਸ਼ੇਡ ਤੋਂ ਤੇ ਜ਼ਿਆਦਾ ਸੂਟੇਬਲ ਹੈ, ਜ਼ਿਆਦਾ ਫਿੱਟ ਬੈਠਦੇ ਆ।
ਇਦਾਂ ਨਾ ਕਹੋ, ਮੈਂ ਹੋਰ ਵੀ ਬਹੁਤ ਕੁਝ ਕਰਨਾ, ਨੈਗੇਟਿਵ ਤਾਂ ਕਰਨੇ ਹੀ ਕਰਨੇ ਆ। ਮੇਰੀ ਪਿੱਛੇ ਗੁਰਮੁਖ ਫਿਲਮ ਆਈ ਸੀਗੀ, ਉਹ ਬੜਾ ਇੱਕ ਅ, ਉਸ ਤਰੀਕੇ ਦਾ ਡਰਾਮਾ ਸੀਗਾ ਕਿ ਇੱਕ ਮਕੈਨਿਕ ਬੰਦਾ ਹੈ, ਤੇ ਉਹ ਕਹਾਣੀ ਨੂੰ ਵੀ ਬਹੁਤ ਲੋਕਾਂ ਨੇ ਪਸੰਦ ਕੀਤਾ, ਮੇਰਾ ਕਰੈਕਟਰ ਵੀ ਪਸੰਦ ਕੀਤਾ, ਪਾਲੀ ਭੁਪਿੰਦਰ ਹੋਣਾ ਦੀ ਡਾਇਰੈਕਟ ਕੀਤੀ। ਸੋ ਮੇਰੀ ਕੋਸ਼ਿਸ਼ ਹੈ ਬਤੌਰ ਕਲਾਕਾਰ ਕਿ ਮੈਂ ਸਾਰੇ ਰੰਗ ਹੀ ਦਿਖਾਵਾਂ। ਜਦੋਂ ਮੈਂ ਸ਼ੁਰੂਆਤ ਕੀਤੀ ਸੀ ਸਾਡਾ ਹੱਕ ਤੋਂ, ਯੋਧਾ ਤੋਂ, ਤੀਸਰੀ ਫਿਲਮ ਮੈਨੂੰ ਬਤੌਰ ਵਿਲਨ ਆਫਰ ਹੋਈ ਸੀ ਨਵਨੀਤ ਸਿੰਘ ਹੁਣਾਂ ਦੀ ਸ਼ਰੀਕ। ਸੋ ਉਹ ਤੋਂ ਲੈ ਕੇ, ਸ਼ਰੀਕ ਤੋਂ ਲੈ ਕੇ ਹੁਣ ਤੱਕ ਮੈਨੂੰ ਜਾਂ ਤਾਂ ਬਤੌਰ ਸਰਦਾਰ, ਯੋਧਾ, ਬਾਗੀ ਦੀ ਧੀ ਵਰਗੀ, ਗੁਰਮੁਖ ਵਰਗੀ ਜਾਂ ਉਹੋ ਜਿਹੀਆਂ ਫਿਲਮਾਂ ਆਫਰ ਹੁੰਦੀਆਂ ਨੇ, ਜਮਰੌਦ ਵਰਗੀ, ਤੇ ਜਾਂ ਫਿਰ ਮੈਨੂੰ ਵਿਲਨ ਸ਼ਰੀਕ ਤੋਂ ਬਾਅਦ ਜਿਹੜੀ ਪੰਜਾਬ ਸਿੰਘ ਹੋਲੀ ਜਾਂ ਅਸੀਸ ਲਾ ਲਓ ਜਾਂ ਇਹ ਹੁਣ ਲਾ ਲਓ ਆਪਣੀ ਮੈਂ ਤੇਰੇ ਕੁਰਬਾਨ। ਸੋ ਅ, ਅਜੇ ਦੋ ਰੰਗ ਮੈਂ ਦਿਖਾਏ ਨੇ। ਮੈਨੂੰ ਲੱਗਦਾ ਹੈ ਕਿ ਵਾਹਿਗੁਰੂ ਕਿਰਪਾ ਕਰੂਗਾ ਤੇ ਬਾਕੀ ਡਾਇਰੈਕਟਰ ਹੋਰ ਵੀ ਮੈਨੂੰ ਮੌਕੇ ਦੇਣਗੇ ਤਾਂ ਮੈਂ ਹੋਰ ਅਲੱਗ-ਅਲੱਗ ਤਰੀਕੇ ਦੀਆਂ ਸ਼ੇਡਸ ਪਲੇ ਕਰੂੰਗਾ। ਈਵਨ ਕਾਮੇਡੀ ਵੀ ਮੈਂ ਪਲੇ ਕਰਨੀ ਚਾਹੂੰਗਾ, ਕਦੇ ਵੀ ਮੌਕਾ ਮਿਲਦਾ, given a chance. Thank you.
Experiment ਕਰਨ ਨੂੰ ਮਿਲਿਆ, ਆਖਰੀ ਸਵਾਲ ਹੈ।
Thank you.
ਕਿੰਨਾ ਕੁ ਐਕਸਪੈਰੀਮੈਂਟ?
ਨਹੀਂ, ਇਹਦੇ 'ਚ ਕੋਈ ਐਕਸਪੈਰੀਮੈਂਟ ਵਾਲਾ ਰੋਲ ਨਹੀਂ ਸੀ। ਇਹ ਮੇਰਾ ਤਾਂ ਬੜਾ ਅ, ਖੇਡਿਆ ਹੋਇਆ ਜੌਨਰ ਹੈ। ਸੋ ਇਸ ਪਿੱਚ ਦਾ ਤਾਂ ਮੈਂ ਮਾਹਿਰ ਬੱਲੇਬਾਜ਼ ਹਾਂ ਤੇ ਉਹ ਮੈਂ ਉਸ ਹਿਸਾਬ ਨਾਲ ਇਹਨਾਂ ਨੂੰ ਖੇਡਿਆ। ਸੋ ਇਹਦੇ 'ਚ ਕੋਈ ਐਕਸਪੈਰੀਮੈਂਟ ਨਹੀਂ ਸੀ, ਇਹਦੇ 'ਚ ਅ, ਇਹ ਸੀਗਾ ਕਿ ਮਜ਼ਾ ਆਇਆ ਕਰਕੇ ਕਰੈਕਟਰ। Thank you.